ਸਰ ਡੀਸੀ ਸਰ ਪੂਰੀ ਜੱਥੇਬੰਦੀ ਨਾਲ ਪਹੁੰਚੇ ਹੋ ਸਰ ਕੀ ਕਹਿਣਾ ਚਾਹੁੰਦੇ ਕੀ ਮਾਮਲਾ ਕੀ ਹੈ ਸਰ ਅੱਜ ਪੰਜਾਬ ਨੰਬਰਦਾਰ ਯੂਨੀਅਨ ਪਿਛਲੇ ਦਿਨਾਂ ਚ ਪੂਰੇ ਪੰਜਾਬ ਨੰਬਰਦਾਰ ਯੂਨੀਅਨ ਦੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਇਹ ਫੈਸਲੇ ਲਏ ਗਏ ਸੀ ਵੀ ਜਿਹੜੀ ਆਉਣ ਵਾਲੀ ਜਮਨੀ ਚੋਣ ਹੈ ਜੀ ਇਹਦੇ ਸਬੰਧ ਦੇ ਵਿੱਚ ਕਿਉਂਕਿ 3 ਸਾਲ 3.5 ਸਾਲ ਲੰਘ ਗਏ ਸਰਕਾਰ ਦੇ ਇਹਨਾਂ ਨੇ ਨੰਬਰਦਾਰਾਂ ਨੇ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਦੇ ਤੇ ਕੋਈ ਗੌਰ ਨਹੀਂ ਕੀਤਾ ਲਗਾਤਾਰ ਅਸੀਂ ਮੀਟਿੰਗਾਂ ਕਰਦੇ ਆ ਰਹੇ ਹਾਂ ਨਾਲ ਜੀ ਸੋ ਅੱਜ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਵੀ ਸਾਡੀ ਸਰਕਾਰ ਨਾਲ ਇਮੀਡੀਏਟਲੀ ਮੀਟਿੰਗ ਕਰਵਾਈ ਜਾਵੇ ਜੇ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਜੇ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ ਤਾਂ ਤਾਂ ਠੀਕ ਹੈ ਨਹੀਂ ਫਿਰ ਉਸ ਤੋਂ ਬਾਅਦ ਇੱਥੇ ਰੋਸਤਰਨਾ ਦਿੱਤਾ ਜਾਏਗਾ ਨੰਬਰਦਾਰ ਯੂਨੀਅਨਾਂ ਦਾ ਵਿਰੋਧ ਹਾਂਜੀ ਵੱਡੀ ਜੀ ਪੂਰੇ ਪੰਜਾਬ ਨੰਬਰਦਾਰ ਯੂਨੀਅਨ ਪੰਜਾਬ ਇਕੱਠੀ ਹੋ ਕੇ ਇੱਥੇ ਇਹਨਾਂ ਦਾ ਵਿਰੋਧ ਕਰੇ ਜੀ ਤੁਹਾਡੀ ਨਹੀਂ ਮੰਨਦਾ ਮੰਨੀ ਜਾਂਦੀ ਹੈ ਅਜੇ ਮੰਗਾਂ ਨਹੀਂ ਮੰਨਦਾ ਤਾਂ ਤੁਸੀਂ ਇਸ਼ਾਰਾ ਕਰੋ ਤੁਸੀਂ ਦਿਖਾ ਬਿਲਕੁਲ ਬਿਲਕੁਲ ਪੂਰੇ ਜੰਗੀ ਪੱਧਰ ਤੇ ਇੱਥੇ ਸੰਘਰਸ਼ ਕੀਤਾ ਜਾਏਗਾ ਕਿਉਂਕਿ ਪਿੱਛੇ ਜਿਹੜੀ ਜਲੰਧਰ ਜਿਮਨੀ ਚੌਂ ਸੀ ਉਸ ਟਾਈਮ ਵੀ ਇਹਨਾਂ ਵਾਅਦੇ ਕਰਕੇ ਸਾਨੂੰ ਲਾਰੇ ਲਾ ਕੇ ਜੀ ਉਹ ਜਿਹੜਾ ਟਾਈਮ ਟਪਾ ਗਏ ਸਾਡੇ ਤੋਂ ਪਰ ਹੁਣ ਨੰਬਰਦਾਰਾਂ ਦੇ ਵਿੱਚ ਭਾਰੀ ਰੋ ਪੂਰਾ ਪੰਜਾਬ ਨੰਬਰਦਾਰ ਯੂਨੀਅਨ ਇਕੱਠੀ ਹੋ ਕੇ ਇਹਨਾਂ ਦਾ ਵਿਰੋਧ ਕਰ ਰਿਹਾ ਜੇ ਸਾਡੀ ਆਸ ਤੋਂ ਪਹਿਲਾਂ ਮੰਗਾ ਮੰਗੀਆਂ ਜਾਂਦੀਆਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈ ਵੀ ਜੋ ਸਾਡੀਆਂ ਮੰਗਾਂ ਮੰਨ ਲੈਂਦੇ ਠੀਕ ਹੈ ਨਹੀਂ ਜੇ ਫਿਰ ਅਸੀਂ ਇੱਥੇ ਰੋਸਤਰਨਾ ਪੂਰਾ ਵਿਰੋਧ ਕੀਤਾ ਜਾਵੇਗਾ ਅੱਜ ਪੰਜਾਬ ਨੰਬਰਦਾਰ ਯੂਨੀਅਨ ਰਜਿਸਟਰਡ 643 ਦੀ ਪੂਰੇ ਸੂਬੇ ਦੀ ਜਿਹੜੀ ਕਾਰਜਕਾਰੀ ਦੀ 11 ਮੈਂਬਰ ਕਮੇਟੀ ਬਣਾਈ ਹੈ ਨੰਬਰਦਾਰਾਂ ਦੇ ਹੱਕਾਂ ਵਾਸਤੇ ਸੋ ਅੱਜ ਸਾਰੀ ਕਮੇਟੀ ਜਿਹੜੀ ਹੈ ਉਹ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਈਂ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਨੂੰ ਪਹੁੰਚਾਉਣ ਵਾਸਤੇ ਕਿਉਂਕਿ ਇੱਥੇ ਜਿਹੜੀ ਜਿਮਨੀ ਚੋਣ ਹੋ ਰਹੀ ਆ ਲੁਧਿਆਣੇ ਦੇ ਵਿੱਚ ਵਿਧਾਨ ਸਭਾ ਦੀ ਉਹਦੇ ਵਿੱਚ ਤੋਂ ਪਹਿਲਾਂ ਪਹਿਲਾਂ ਜੇ ਸਾਡੀਆਂ ਮੰਗਾਂ ਨੰਬਰਦਾਰਾਂ ਦੀਆਂ ਮੰਨੀਆਂ ਜਾਂਦੀਆਂ ਠੀਕ ਆ ਜੇ ਨਹੀਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਅਸੀਂ ਇੱਥੇ ਪੱਕੇ ਤੌਰ ਤੇ ਜਿਮਨੀ ਚੋਣ ਹਲਕੇ ਦੇ ਵਿੱਚ ਧਰਨਾ ਲਾ ਕੇ ਪੂਰਾ ਸਰਕਾਰ ਦੀ ਭੰਡੀ ਪ੍ਰਚਾਰ ਕਰਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਨੰਬਰਦਾਰਾਂ ਦੀ ਪਾਵਰ ਕੀ ਆ ਕਿਉਂਕਿ 34000 ਨੰਬਰਦਾਰ ਆ ਤੇ 34000 ਨੰਬਰਦਾਰ ਦੇ ਮਗਰ ਜਿਹੜੀ ਉਹ ਲੱਖਾਂ ਦੇ ਵਿੱਚ ਸੋ ਇਹਨਾਂ ਨੇ ਜਿਹੜਾ ਚੋਣ ਮੈਨੀਫੈਸਟੋ ਵਿਧਾਨ ਸਭਾ ਦੇ ਇਲੈਕਸ਼ਨਾਂ ਵੇਲੇ ਜਾਰੀ ਕੀਤਾ ਉਹਦੇ ਵਿੱਚ ਸਪੈਸ਼ਲ ਨੰਬਰਦਾਰਾਂ ਦਾ ਜਿਹੜਾ ਇੱਕ 13 ਨੁਕਾਤੇ ਪ੍ਰੋਗਰਾਮ ਸੀ ਚੋਣ ਮੈਨੀਫੈਸਟੋ ਉਹਦੇ ਵਿੱਚ ਪਾਇਆ ਸੀ ਕਿ ਅਸੀਂ ਨੰਬਰਦਾਰਾਂ ਦਾ ਮਾਣ ਪੱਤਾ ਜਿਹੜਾ ਦੁੱਗਣਾ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਨੰਬਰਦਾਰੀ ਜੱਦੀ ਪੁਸ਼ਟੀ ਕਰਾਂਗੇ ਪਰ ਉਹ ਉਸ ਤੋਂ ਜਿਹੜਾ ਵਾ ਉਹ ਹੁਣ ਟਾਲਾ ਵੱਟਦੇ ਆ ਰਹੇ ਪਿਛਲੇ 3 ਸਾਲਾਂ ਤੋਂ ਸਾਨੂੰ ਲਾਰੇ ਤੇ ਲਾਰੇ ਲਾਏ ਇਹਨਾਂ ਨੇ ਅਸੀਂ ਕਈਆਂ ਮੰਤਰੀਆਂ ਦੇ ਨਾਲ ਜਿਵੇਂ ਹਰਪਾਲ ਸਿੰਘ ਦੀ ਚੀਮਾ ਹੋਗੇ ਆਪਣੇ ਹਰਪਾਲ ਆਪਣੇ ਹਰਦੀਪ ਸਿੰਘ ਮੁੰਡਿਆ ਸਾਹਿਬ ਮਾਲ ਮੰਤਰੀ ਨੇ ਉਹਨਾਂ ਨਾਲ ਹੀ ਮੀਟਿੰਗ ਕੀਤੀ ਆ ਤੇ ਆਪਣੇ ਪਾਸੇ ਚੀਮਾ ਨਾਲ ਅਮਨ ਅਰੋੜਾ ਜੀ ਦੇ ਨਾਲ ਕੁਲਦੀਪ ਸਿੰਘ ਢਾਲੀਵਾਲ ਜੀ ਕੋਈ ਮੰਤਰੀ ਨਹੀਂ ਛੱਡਿਆ ਕੋਈ ਐਮਐਲਏ ਨਹੀਂ ਛੱਡਿਆ ਸਾਰਿਆਂ ਨੂੰ ਮਿਲੇ ਆ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਆ ਪਰ ਸਾਨੂੰ ਲਾਰੇ ਦਸਵਾਏ ਅਜੇ ਤੱਕ ਕੁਝ ਨਹੀਂ ਮਿਲਿਆ ਸੋ ਅਸੀਂ ਚਾਹੁੰਦੇ ਆ ਕਿ ਨੰਬਰਦਾਰਾਂ ਦੇ ਹੱਕ ਜਿਹੜੇ ਛੇਤੀ ਤੋਂ ਛੇਤੀ ਦਿੱਤੇ ਜਾਣ ਅਗਰ ਜੇ ਸਰਕਾਰ ਸਾਡੇ ਇਸ ਜਿਮਨੀ ਚੌਂੜ ਤੋਂ ਪਹਿਲਾਂ ਹੱਕ ਦਿੰਦੀ ਹੈ ਤਾਂ ਅਸੀਂ ਇਹਨਾਂ ਦੀ ਪੂਰ ਮਦਦ ਕਰਾਂਗੇ ਪੂਰੀ ਇਹਨਾਂ ਦੇ ਹੱਕ 'ਚ ਮਤਦਾਨ ਪਰ ਜੇ ਨਹੀਂ ਦਿੰਦੇ ਫਿਰ ਇਹਨਾਂ ਦਾ ਪੂਰ ਰੱਜ ਕੇ ਵਿਰੋਧ ਕੀਤਾ ਜਾਊਗਾ